ਅੱਜ ਤਾਂ ਕੋਈ ਹੈ ਹੀ ਨਹੀਂਗਾ, ਕੋਈ ਨਹੀਂ ਹੈਗਾ। ਅੱਜ ਤਾਂ ਮੈਂ ਸਾਰੀ ਲੈ ਕੇ ਜਾਊਂਗੀ ਵੱਢ ਕੇ, ਭਰਾ ਲੈ ਕੇ ਜਾਊਂ ਪੂਰਾ ਗੱਠ ਬੰਨ੍ਹ ਕੇ। ਕਿਤੇ ਇੱਧਰੋਂ ਉੱਧਰੋਂ ਆ ਵੀ ਨਾ ਜਾਵੇ, ਕਿਤੇ ਇੱਧਰੋਂ ਉੱਧਰੋਂ। ਹੈ ਤਾਂ ਨਹੀਂ, ਚੱਲ ਦੇਖੀ ਜਾਊਗੀ। ਇੱਥੇ ਰੱਖਦੀ ਹਾਂ ਪੱਲੀ। ਪਹਿਲਾਂ ਮੈਂ ਐਂ ਕਰਦੀ ਹਾਂ, ਉੱਥੇ ਜੇ ਸਬਜ਼ੀ ਲੱਗ ਰਹੀ ਹੈ, ਸਬਜ਼ੀ ਦੇਖਦੀ ਹਾਂ, ਕੱਦੂ ਕੁੱਦੂ ਤੋੜਦੀ ਹਾਂ, ਫਲੀਆਂ ਫਲੀਆਂ ਜੇ ਹੋਣਗੀਆਂ। ਆਹ ਦੇਖ, ਕੱਦੂ ਤਾਂ ਖੜੇ ਨੇ, ਕੱਦੂ ਦੇਖਦੀ ਹਾਂ। ਹਰਾ ਤਾਂ ਫੇਰ ਵੀ ਵੱਢ ਲੂੰਗੀ। ਹਾਏ ਹਾਏ, ਇਹ ਗਿੱਲਾ ਪਿਆ ਇਹ ਤਾਂ। ਕਿੱਥੇ ਨੇ? ਮੈਨੂੰ ਲੱਗਦਾ ਤੋੜ ਕੇ ਲੈ ਗਏ ਕੱਦੂ। ਅਜੇ ਕੱਲ ਮੈਂ ਦੇਖੇ ਨੇ। ਇਹ ਨਹੀਂ ਕੁਛ। ਆਹ ਲੱਗ ਰਹੇ ਨੇ। ਨਾ, ਇਹ ਤਾਂ ਛੋਟਾ ਵਾਲਾ। ਕਿੱਥੇ ਹੈ? ਵੱਡਾ ਕੱਦੂ ਤਾਂ ਕੋਈ ਹੈ ਹੀ ਨਹੀਂ। ਕਿਤੇ ਬੁੜਾ ਜਿਹਾ ਮਰਨਾ ਤੋੜ ਕੇ ਤਾਂ ਨਹੀਂ ਲੈ ਗਿਆ? ਕੱਲ ਹਜੇ ਮੈਂ ਦੇਖ ਕੇ ਗਈ।
ਕੌਣ ਆ ਭਾਈ ਤੂੰ?
ਹਾਂ ਹਾਂ ਬਾਪੂ।
ਇਹ ਬੱਲਾਂ 'ਚ ਵੜੀ ਫਿਰਦੀ ਸਰ ਗਏ।
ਮੈਂ ਤਾਂ ਕੱਦੂ ਦੇਖਦੀ ਸੀ ਸਬਜ਼ੀ ਨੂੰ, ਛੋਟਾ ਜਿਹਾ।
ਉਹ ਕੱਦੂ ਦਾ ਭਾਈ, ਇਹ ਤਾਂ ਬੁੜੀ ਤਾਂ ਕੋਈ ਵੜਨੀ ਸੀ ਅਜੇ ਤੱਕ ਹਜੇ ਬੱਲਾਂ 'ਚ। ਬੱਲਾਂ ਮੱਚ ਜਾਣੀਆਂ।
ਨਾ ਫੇਰ ਫੇਰ ਕੀ ਹੋ ਗਿਆ? ਆਹ ਦੇ ਊਂ ਤਾਂ ਖੜੇ ਨੇ ਕੱਦੂ ਤਾਂ ਦੇਖ।
ਆ ਕਿੱਥੇ? ਓਏ ਬੇ।
ਛੋਟੇ ਛੋਟੇ ਨੇ। ਨਹੀਂ ਤੋੜਦੀ ਨਹੀਂ, ਤੈਨੂੰ ਦਿਖਾਉਣੀ ਆ।
ਦਿਖਾਉਣੀ ਮੈਨੂੰ ਕੀ ਹੈਗਾ, ਮੈਂ ਰੋਜ਼ ਹੀ ਦੇਖਦਾ ਕੱਦੂ।
ਛੋਟੇ ਛੋਟੇ ਨੇ।
ਹਾਂ।
ਤੇ ਤੂੰ ਕਿੱਧਰੋਂ ਨਿਕਲਿਆ ਆਇਆ ਵੇ ਮਿੰਟ ਚ?
ਮੈਂ ਉੱਥੇ ਬੈਠਾ ਸੀ, ਉਹ ਵੇਖ ਮੋਟਰਸਾਈਕਲ ਤੇ ਮੈਂ ਆਪਦੇ ਤੇ।
ਮੈਨੂੰ ਤਾਂ ਦਿਸਿਆ ਨਹੀਂ ਹੈਗਾ ਵੇ ਤੂੰ।
ਅੱਗੇ ਮੈਨੂੰ ਤਾਂ ਦਿਸਿਆ ਨਹੀਂਗਾ।
ਮੈਂ ਉੱਥੋਂ ਦੀ ਤਾਂ ਆਈ ਹੈਗੀ।
ਉਹ ਮੇਰੀ ਗੱਲ ਸੁਣ ਭਾਈ, ਹੁਣ ਕੀ ਲੈਣੇ ਸੀ ਤੂੰ ਤੜਕੀ?
ਮੈਂ ਤਾਂ ਤੜਕੇ ਕੁਛ ਨਹੀਂ, ਮੈਂ ਤਾਂ ਉਹੀ ਆਈ ਸੀ।
ਉਹੀ ਕਿਵੇਂ?
ਮੈਂ ਤਾਂ ਹਰਾ ਜਿਹਾ ਵੱਢਣ ਆਈ ਸੀ, ਹੋਰ ਕੀ ਲੈਣ ਆਈ ਐ।
ਹਰਾ ਤਾਂ ਹਜੇ ਆਪ ਦਾ ਹਜੇ ਵਾਢਾ ਤਾਂ ਲਾਇਆ ਨਹੀਂਗਾ।
ਵਾਢਾ ਲਾਇਆ ਨੀ, ਮੈਂ ਲਾ ਦੂੰਗੀ ਫਿਰ ਵਾਢਾ।
ਹਾਂ ਹਾਂ, ਤੂੰ ਲਾ ਦੇਂਗੀ ਵਾਢਾ, ਸਾਡੇ 10 ਪਸ਼ੂ ਨਾ।
ਨਹੀਂ, ਆ ਜਾ, ਮੈਨੂੰ ਵਢਾ ਥੋੜੇ ਜਿਹੇ, ਮੈਂ ਵੱਢ।
ਅੱਗੇ ਲਿਆ ਥੋੜੇ ਜਿਹੇ ਬੜਾ। ਨਾ ਨਾ।
ਕਿਉਂ?
ਆਪ ਦਾ ਕਿਤੇ ਕੋਈ ਗੋਹਾ ਨਹੀਂ ਢੋਣਾ, ਲੈਣਾ ਨਹੀਂ ਦੇਣਾ ਨੂੰ ਕੋਈ ਕੰਮ ਨਹੀਂ ਆਉਣਾ ਤੁਸੀਂ।
ਲੈ ਗੋਹਾ ਨਹੀਂ ਸਟਿਆਉਣਾ, ਕੰਮ ਨਹੀਂ ਕਰਾਉਣਾ। ਕੋਈ ਨਾ, ਗੋਹਾ ਤੇਰੇ ਦੋ ਬੱਠਲ ਚਕਾ ਆਉਂਗੀ ਮੈਂ, ਮੈਨੂੰ ਭਰਾ ਵਢਾ ਪਹਿਲਾਂ।
ਓਏ ਹਜੇ ਤਾਂ ਵਾਢਾ ਨਹੀਂ ਲਾਇਆ ਭਾਈ, ਇਹਨਾਂ ਦੇ ਵੱਢ ਲਿਆ।
ਕਿੰਨਾ ਦੇ?
ਆ ਕੱਦੂ ਕੇ ਵੱਢ ਲਿਆ।
ਮੈਂ ਨੀ ਕੱਦੂ ਕਰੀ ਜਾਂਦੀ ਤੇ ਕੱਦੂ ਤਾਂ ਹੈ ਨੀ ਕੰਮ ਦਾ, ਬੇਕਾਰ।
ਹਾਂ, ਬੇਕਾਰ ਕਿਉਂ ਹੈਗਾ?
ਵੇ ਕੱਦੂ ਤਾਂ ਤੈਨੂੰ ਪਤਾ ਤਾਂ ਹੈਗਾ ਗਾ, ਲੁੱਚਾ ਗਾ ਚੌਰਾ।
ਉਹ ਲੁੱਚਾ ਕਾਹਨੂੰ ਐ, ਤੂੰ ਭਰੀ ਵੱਢ ਕੇ ਥੱਬਾ ਮੁੜ ਜਾ ਭੱਜ ਜਾ। ਹਜੇ ਅਸੀਂ ਤਾਂ ਨਹੀਂ ਵਾਢਾ ਲਾਇਆ।
ਨਹੀਂ ਨਹੀਂ, ਤੂੰ ਮੈਨੂੰ ਤੂੰ ਵੱਢ, ਮੈਂ ਲਾ ਦਿੰਦੀ ਆ, ਮੈਂ ਇੱਥੋਂ ਹੀ ਵੱਢ ਲੈਂਦੀ ਹੈਗੀ।
ਨਾ ਨਾ ਨਾ।
ਫਿਰ ਹੁਣ ਵੱਢਣ ਨਹੀਂ ਦਿੰਦਾ, ਜਾਵਾਂ ਮੈਂ?
ਹੋ ਜਾਣੇ ਪਊਗਾ।
ਚੱਲ ਫਿਰ ਮੈਂ ਤਾਂ ਜਾਨੀ ਆ।
ਉਹ ਤੜਕੀ ਆ ਜਾਂਦੀਆਂ ਲੈ, ਜਦੋਂ ਕੀ ਕਰੂਗਾ ਕੋਈ, ਆਪ ਵਾਢਾ ਨੀ ਲਾਇਆ।
ਬੋਲੋ। ਉਹ ਭਾਈ ਗੋਰਿਆ।
ਹਾਂ ਵੇ, ਹੁਣ ਕੀ ਹੋ ਗਿਆ?
ਹੋਣਾ ਕੀ ਸੀਗਾ, ਚੱਲ ਮੈਂ ਕਾਹਨੂੰ ਗਰੀਬ ਬੰਦੇ ਨੂੰ ਉਹ ਮੋੜਨਾਗਾ। ਚੱਲ ਲੈ ਜਾ ਸੱਥਰੀ।
ਹੁਣ ਵੀ ਤਾਂ ਲੈਣ ਤੇ ਆਇਆ।
ਲੈਣ ਤੇ ਨਹੀਂ।
ਪਹਿਲਾਂ ਹੀ ਆ ਜਾਂਦਾ।
ਉਹ ਤੁਸੀਂ ਹਟਦੀਆਂ ਨਹੀਂ ਭਾਈ ਮਗਰੋਂ, ਤੁਸੀਂ ਤਾਂ ਐ ਨੀ, ਮੈਂ ਤਾਂ ਹੀ ਤੜਕੀ ਬਹਿਨਾ ਕਿਤੇ।
ਚੱਲ ਹਾਂ ਦੱਸ।
ਅੱਛਾ, ਮੇਰੀ ਗੱਲ ਸੁਣੋ।
ਹਾਂ।
ਕੋਈ ਕੁੜੀ ਕੀ ਰਿਸ਼ਤਾ ਕਰਾਉਣਾ ਸੀ ਮੈਨੂੰ।
ਕੁੜੀ ਰਿਸ਼ਤਾ ਕਿਹਦੇ, ਤੇਰੇ ਮੁੰਡੇ ਦਾ ਕਰਾਉਣਾ?
ਮੇਰਾ।
ਵੇ ਸ਼ਰਮ ਕਰ ਸ਼ਰਮ।
ਇਹ ਮੈਂ ਤਾਂ ਛੜਾ ਹੈ।
ਛੜਾ ਵੇ ਤੇਰੇ ਸਿਵਿਆਂ 'ਚ ਲੱਤਾਂ ਪਈਆਂ ਨੇ, ਹੁਣ ਤੂੰ ਕੁੜੀ ਭਾਲਦਾ ਐਸ ਉਮਰੇ, ਸ਼ਰਮ ਨਹੀਂ ਆਉਂਦੀ ਤੈਨੂੰ?
ਓਹੋ ਲੈ, ਉਹ ਘਰ ਵੱਜ ਜੂਗਾ, ਕੋਈ ਮਾੜੀ ਗੱਲ ਹੋ ਜੂ।
ਘਰ ਵੱਜਦਾ ਵੀ ਤਾਂ ਹੀ ਸੋਹਣਾ ਲੱਗਦਾ ਜੇ ਤੇਰੀ ਉਮਰ ਹੋਵੇ ਵਿਆਹ ਕਰਾਉਣ ਦੀ।
ਕਿਉਂ, ਉਮਰ ਨੂੰ ਕੀ ਹੋਇਆ ਮੇਰੇ ਨੂੰ?
ਲੈ ਅੱਕੇ ਉਮਰ ਨੂੰ ਕਿ ਮੈਂ ਦੱਸਦੀ ਹੁਣ ਕਹਿੰਦੀ ਤਾਂ ਚੰਗੀ ਲੱਗਦੀ ਐ ਬੜੇ ਓਹੋ।
ਉਹ ਕੋਈ ਛੱਡੀ ਛਿਪ ਛੱਡੀ ਹੋਊਗੀ।
ਫਿਰ ਮੈਂ ਕਿੱਥੋਂ ਲਿਆਵਾਂ?
ਕੋਈ ਦੇਖ ਲੈ।
ਕੋਈ ਨਾ ਦੇਖ ਲੂੰਗੀ, ਜੇ ਕੋਈ ਮਿਲ ਗਈ ਤੇ ਮੈਨੂੰ ਹਰਾ ਹੁਰਾ ਵਢਾ ਪਹਿਲਾਂ।
ਹਰਾ ਤੂੰ ਵੱਢ ਲੈ ਹੁਣ, ਮੈਂ ਹਰਾ ਤਾਂ ਮੈਂ ਬੜਾ ਕਿਹਾ ਤੈਨੂੰ।
ਵਾਢਾ ਦੱਸ ਦੇ ਕਿੱਥੋਂ ਲਾਵਾਂ।
ਐਂ ਕਰ, ਉਧਰਲੇ ਪਾਸੇ ਵਾਢਾਗਾ ਸੱਤੀ ਲੈ। ਮੇਰੀ ਗੱਲ ਸੁਣੋ।
ਹਾਂ।
ਜਾਂ ਫਿਰ ਤੂੰ ਬੁਰਾ ਲੱਗ ਰਿਹਾ।
ਮੈਂ ਲਾਹਾ ਛਿੱਤਰ, ਸ਼ਰਮ ਨਹੀਂ ਆਉਂਦੀ ਤੈਨੂੰ ਮੈਨੂੰ ਐਂ ਬੋਲਦਾ?
ਲੈ ਕੇ ਛਿੱਤਰ।
ਮੈਂ ਇਸ ਪਿੰਡ ਦੀ ਨੂੰਹ ਧੀ ਆ, ਤੂੰ ਮੈਨੂੰ ਐਂ ਬੋਲਦਾਂਗਾ? ਜੇ ਮੈਂ ਤੁਹਾਡੇ ਖੇਤ ਆ ਗਈ ਤਾਂ ਮਤਲਬ ਤਾਂ ਨਹੀਂ ਵੀ ਮੈਂ ਉਹੀ ਤੁਰੀ ਫਿਰਦੀ ਹੈਗੀ।
ਓਏ ਉਹ ਖੇਤ ਸੌਰ ਕੇ ਤੈਨੂੰ ਕੋਈ ਪੁੱਠਾ ਤਾਂ ਨਹੀਂ ਬੋਲਦੇ। ਤੈਂ ਕਰ।
ਹਾਂ ਬੋਲ।
ਚੱਲ ਛੱਡ ਪਰੇ, ਤੂੰ ਰਿਸ਼ਤਾ ਤੋਂ ਕੀ ਲੈਣਾ, ਤੂੰ ਸੱਥਰੀ ਵੱਢ ਕੇ ਭੱਜ ਜਾ।
ਚੰਗਾ ਮੈਂ ਤਾਂ ਵੜਦੀ।
ਮਗਰੋਂ ਬੱਲਾ ਬੁੱਲਾ ਚ ਨਾ ਵੜਿਆ ਕਰ, ਬੁੜੀਆਂ ਨੂੰ ਅਸੀਂ ਵੜਨ ਨਹੀਂ ਬੱਲਾ ਬੁੱਲਾ ਚ।
ਚੱਲ ਠੀਕ ਆ।
ਚੱਲ ਠੀਕ ਹੈ, ਉਹ ਆ ਕੇ ਮੂੰਹ ਚੱਕ ਕੇ ਭੱਜ ਜਾਂਦੀਆਂ ਨੇ।
ਲੱਗਦਾ ਰਿਸ਼ਤੇ ਦਾ।
ਹੂੰ।
ਬੁੜਾ ਹੋ ਕੇ ਹੁਣ ਰਿਸ਼ਤਾ ਭਾਲਦਾ ਗਾ। ਜਿਵੇਂ ਅੱਜ ਤੇਰੀਆਂ ਲੱਤਾਂ ਪਈਆਂ ਨੇ।
ਉਹ ਰਿਸ਼ਤੇ ਤੇ ਤੂੰ ਵੱਡੇ
ਤੇ ਹੁਣ ਤੂੰ ਕੀ ਲੈਣਾ ਹੈਗਾ ਮਗਰ?
ਵਾਹ ਕਿਤੇ ਬਾਲਾ ਨਾ ਵੱਢ ਲੈ।
ਮੈਂ ਨਹੀਂ, ਇੰਨਾ ਨਹੀਂ ਵੜਦੀ ਹੈਗੀ।
ਬਹਿ ਜਾ ਬਾਗੀਆਂ ਜੇ ਕੀ ਹੈ।
ਬੈਠਣ ਨਹੀਂ ਆਈ ਮੈਂ, ਘਰੇ ਕੰਮ ਬਹੁਤ ਨੇ।
ਕੋਈ ਨੀ ਕੰਮ ਕਰ ਲਈ ਘਰੇ, ਹੁਣ ਤੂੰ ਵਿਹਲ ਗਈ ਆ ਹੁਣ ਤੂੰ ਕੀ।
ਚੱਲ ਸੁਣਾ ਫਿਰ ਦੁੱਖ ਆਪਦਾ, ਕੀ ਸੁਣਾਉਣਾ ਤੂੰ ਮੈਨੂੰ?
ਬੱਲੀ ਟਾਟ ਤੂੰ ਚੁਗਲੀ ਕਿੰਨੀ ਕਰ ਲਈ ਕਣਕ ਕੁਣਕ, ਬਹਿ ਜਾ।
ਕਣਕ ਕੁਣਕ ਕਿਹੜੀ ਕਰੀ ਆ, ਹਜੇ ਤਾਂ ਕੁਛ ਨਹੀਂ ਬਣਿਆ।
ਹਾਂ, ਬਣਿਆ।
ਕਣਕ ਕਿਹੜੀ, ਬਸ ਤੈਨੂੰ ਪਤਾ ਹੀ ਆ। ਆਏ ਹਾਏ।
ਹੋਰ ਤੇਰੇ ਘਰ ਵਾਲਾ ਠੀਕ ਰਹਿੰਦਾ?
ਹਾਂ ਠੀਕ ਆ, ਉਹ ਤਾਂ ਗਿਆ ਹੈ ਕੰਮ ਤੇ।
ਕਿੱਥੇ ਗਿਆ?
ਆ ਉੱਥੇ ਹੀ ਉਹਨਾਂ ਨਾਲ ਹੀ ਗਿਆ ਜਿਨ੍ਹਾਂ ਨਾਲ ਅੱਗੇ ਜਾਂਦਾ।
ਅੱਛਾ, ਚਲੋ ਚੰਗੀ ਗੱਲ ਹੈ।
ਹੂੰ।
ਕੰਮ ਕਿਵੇਂ ਨਹੀਂ ਹੈ ਭਾਈ, ਕੰਮ ਤੋਂ ਬਿਨਾਂ ਕਿ
ਘਰੇ ਤਾਂ ਹੈ ਨਹੀਂ ਸੀ ਕੋਈ, ਜਵਾਕ ਬਾਗੇ ਸਕੂਲ, ਮੈਂ ਕਿਹਾ ਚੱਲ ਮੈਂ ਹਰਾ ਵੱਢ ਲਿਆ ਮਾਂ, ਇੱਥੇ ਤੂੰ ਮੇਰੇ ਗਲ ਪੈ ਗਿਆ।
ਉਹ ਗੱਲ ਨਹੀਂ ਭਾਈ, ਇੱਥੇ ਬਾਲਾ ਵੜੀਆਂ ਨਾ ਕੇ।
ਬੇ ਨਹੀਂ, ਇੰਨਾ ਕਿੰਨਾ ਕੁ ਚੱਕ ਲੂੰਗੀ ਮੈਂ? ਥੱਬਾ ਮਸਾ ਲੈ ਕੇ ਜਾਂਦੀ ਹੈਂ, ਇੰਨਾ ਕਿੰਨਾ ਕੁ ਵੱਢਦੀ ਮੈਂ ਦੱਸ।
ਉਹ ਚੱਕ, ਮੈਂ ਤੈਨੂੰ ਐ ਦੱਸਦਾ ਵੀ ਹਰਾ ਤਾਂ ਆਪ ਟੋੜੇ ਟੱਪੇ ਦੀ ਇਹੋ ਜਿਹੀ ਉਹ ਬਰਸੀਨ ਖਰਾਬ ਹੋ ਗਈ ਮੀਂਹ ਨਾਲ।
ਚੱਲ ਹੁਣ ਮੈਨੂੰ ਫਿਰ ਇੱਥੋਂ ਵਢਾ ਦੇ, ਨਹੀਂ ਇੱਧਰੋਂ ਵਢਾ ਦੇ। ਮੈਨੂੰ ਐਂ ਦੱਸ ਮੈਂ ਬਾਡਾ ਕਿੱਥੋਂ ਲਾਵਾਂ?
ਬਾਡਾ ਤਾਂ ਤੂੰ ਇੱਧਰੋਂ ਲਾ ਲਿਆ ਕਰ, ਰੁੱਗ ਲੈ ਜਾ ਵੱਢ ਕੇ, ਬਾਹਲਾ ਨਾ ਵੱਢੀਂ।
ਰੁੱਗ ਨਾਲ ਕੀ ਬਣੂਗਾ? ਪੱਲੀ
ਉਹ ਕੀ ਹੈ ਤੇਰੇ ਕੋਲ, ਮੈਂਸ ਆ ਕਿ ਬੱਕਰੀ?
ਵੇ ਮੈਸਾਂ ਨੇ, ਬੱਕਰੀ ਕੀ ਕਰਨੀ
ਹੈ ਨਾ।
ਚੱਲ ਲੈ ਵਢਾ ਫਿਰ, ਆ ਜਾ। ਕਿੱਥੋਂ ਵੱਢਾਂ?
ਇੱਥੋਂ ਵੱਢ ਲੈ।
ਐਂ ਦੀ ਜਾਣਾ ਪਊਗਾ ਫਿਰ।
ਕਿਧਰੇ ਦੀ ਵਗ ਜਾ, ਵਗ ਜਾ।
ਆ ਜਾ।
ਬਹਿ ਜਾ।
ਬਹਿ ਗਈ।
ਹੋਰ ਸੁਣਾ ਫਿਰ ਕੋਈ ਨਵੀਂ ਤਾਜ਼ੀ।
ਬਸ ਠੀਕ ਆ। ਠੀਕ ਆ, ਨਵੀਂ ਤਾਜ਼ੀਆਂ ਕਿਹੜੀਆਂ ਇੱਥੇ, ਪੁਰਾਣੀਆਂ ਹੀ ਨੇ।
ਪੁਰਾਣੀ ਸੁਣਾ ਦੇ ਕੋਈ।
ਪੁਰਾਣੀਆਂ ਵੀ ਬਸ ਸੁਣੀਆਂ ਪਈਆਂ ਨੇ।
ਹੈਂ?
ਵੇ ਬਸ ਕੀ ਸੁਣ ਕੇ ਕਰੇਗਾ?
ਉਹ ਸੁਣ ਕੇ ਤਾਂ ਵੀ ਕੋਈ ਸੁਣਾ ਨਵੀਂ ਤਾਜ਼ੀ, ਕੋਈ ਵਧੀਆ ਗੱਲਬਾਤ।
ਤੂੰ ਸੁਣਾ ਦੇ, ਮੈਥੋਂ ਕੀ ਸੁਣੇਗਾ?
ਮੈਂ ਤੈਨੂੰ ਕੀ ਸੁਣਾਵਾਂ? ਹਰਾ ਹੁਰਾ ਲੈ ਜਾ ਕਰ ਵੱਢ ਕੇ, ਆ ਜਾ ਕਰ ਵੇਲੇ ਕੋਲੇ।
ਵੇ ਤਾਂ ਹਰਾ ਲੈਣ ਹੀ ਤਾਂ ਆਈ ਤੀ, ਤੂੰ ਤਾਂ ਮੇਰੇ ਮਗਰ ਪੈ ਗਿਆ।
ਉਹ ਮਗਰ ਨਹੀਂ ਮੈਂ ਪੈਂਦਾ, ਇੱਥੇ ਬਾਹਲੀਆਂ ਵੱਢ ਰਹੀਆਂ ਨਾ ਕੇ।
ਬਾਹਲੀਆਂ ਤਾਂ ਨਹੀਂ ਮੈਨੂੰ
ਸਹਿ ਚਾਰ ਬੰਦੇ ਵਾਲਾ ਕੋਈ ਚੱਲ ਲੈ ਗਿਆ ਰੁੱਗ ਮੁੱਠੀ, ਕੋਈ ਡਰ ਨਹੀਂ ਹੁੰਦਾ।
ਬਾਹਲੀਆਂ
ਆ ਨਾ ਵੀ ਅੱਜ ਲੈ ਗਈ, ਸਵੇਰੇ ਫੇਰ ਆ ਜੇ।
ਵੇ ਤੂੰ ਤਾਂ ਮੈਨੂੰ ਇੱਥੇ ਲੈ ਕੇ ਬਹਿ ਗਿਆ।
ਕਿਉਂ, ਇੱਧਰ ਉਰੇ ਆ ਜਾ।
ਹੋਰ ਕੀ ਹੈ ਪੜਿਆ ਉਹ।
ਬਹਿ ਜਾ, ਉਰੇ ਬਹਿ ਜਾ।
ਹੋ ਇੱਧਰ ਨੂੰ।
ਕਿਉਂ? ਅੱਛਾ, ਕੈ ਜਵਾਕ ਨੇ ਤੇਰੇ?
ਵੇ ਦੋ ਹੀ ਨੇ ਜਵਾਕ ਤਾਂ।
ਤੇ ਫਿਰ ਐਂ ਕਰ।
ਹਾਂ।
ਤੇਰੇ ਜਵਾਕਾਂ ਦੀ ਫੀਸ ਫੂਸ ਭਰ ਦਿਆ ਕਰਾਂਗੇ।
ਅੱਛਾ।
ਕਣਕ ਕੁਣਕ ਦੇ ਦੂੰਗਾ ਤੈਨੂੰ।
ਹੋਰ ਕਣਕ ਕਿੰਨਾ ਤਾਂ ਬਹੁਤ ਔਖਾ ਹੋ ਰਿਹਾ, ਕਣਕ ਨੀ।
ਐਤਕੀਂ ਲਈ ਨਹੀਂ ਕਣਕ?
ਕਿੱਥੇ ਪਵਾਈ ਹੈ ਮੁੱਲ ਕਾ, ਮਹਿੰਗਾ ਵਾਲਾ ਰੇਟ ਸੀ ਕਣਕ ਦਾ।
ਓਏ ਮਹਿੰਗਾ ਤੇ ਮੈਂ ਦੇ ਦੇਣਾ।
ਲੈਣੀ ਹੈ ਹਜੇ ਤਾਂ ਕਣਕ। ਲੈ ਫਿਰ ਹੋਰ ਕੀ ਚਾਹੀਦਾ, ਕਣਕ ਦੇ ਦੇ ਮੈਨੂੰ ਦੋ ਗੱਟੇ।
ਦੋ ਕੁ ਮੈਂ ਤਾਂ ਕਹਿੰਦਾ ਤੈਨੂੰ ਐਂ ਕਰੋ, ਤੈਨੂੰ 5 ਮਣ ਕਣਕ ਦੇ ਦੇਣਾ।
ਫਿਰ?
ਫਿਰ ਕੀ?
ਦੇ ਦੀਂ ਕੋਈ ਨਾ ਕਣਕ।
ਹਾਂ?
ਕੋਈ ਨਾ।
ਹੋਰ ਆਇਆ ਨਾ, ਨਾਲੇ ਤਾਂ ਮੇਰਾ ਵੱਜ ਵੱਜ ਜੇ ਕਰੂ।
ਫੇਰ ਨੀ ਮੈਨੂੰ ਲੋੜ ਹੈਗੀ ਕਾਸੇ ਦੀ ਬਸ।
ਓਏ ਹੋਰ ਕਿਵੇਂ, ਕੀ ਕਹਿਣਾ ਤੈਨੂੰ, ਮੈਂ ਤਾਂ ਤੈਨੂੰ ਐਂ ਕਹਿਣਾ ਵੀ ਤੇਰੀ ਚੱਲ ਗਰੀਬਣੀ ਆ, ਤੇਰੇ ਜਵਾਕਾਂ ਜਵੂਕਾਂ ਦੀ ਫੀਸ ਭਰ ਦੂੰਗਾ, ਤੈਨੂੰ 2 ਮਣ ਕਣਕ ਦੇ ਦਿੰਦਾ।
ਚੱਲ ਕੋਈ ਨਾ।
ਵੇਲੇ ਕੁ ਵੇਲੇ ਤੂੰ ਕਿਤੇ ਕੰਮ ਧੰਦਾ ਕਰਾ ਜਾ ਕਰ।
ਕੰਮ ਤਾਂ ਕੋਈ ਨਾ ਮੈਂ ਕਰਾ ਜਾਇਆ ਕਰੂੰਗੀ, ਮੈਨੂੰ ਦੱਸ ਦਿਆ ਕਰ, ਕੋਈ ਨਾ ਆ ਜਾਇਆ ਕਰੂੰਗੀ ਕੰਮ ਤਾਂ।
ਹਾਂ, ਹੋਰ ਕੇ ਵੇਲੇ ਕੁ ਵੇਲੇ ਕਿਤੇ ਗੋਹਾ ਸਿੱਟ ਗਈ, ਕਦੇ ਮੈਸਾਂ ਨੂੰ ਪਾਣੀ ਪੀਆ ਗਈ, ਹੋਰ ਕੀ, ਆਪਣੇ ਦੋ ਮੈਸਾਂ ਨੂੰ।
ਸਾਡੇ ਵੀ ਦੋ ਹੀ ਨੇ।
ਚੱਲ ਕੋਈ ਨਹੀਂ, ਦੋ ਤਾਂ ਕੋਈ ਗੱਲ ਨਹੀਂ। ਹੋਰ ਫਿਰ?
ਘਰ ਦੇ ਘਰੇ ਵੀ ਰਹਿ ਹੋ ਜਾਂਦਾ ਕੰਮ ਫਿਰ ਬਾਹਰ ਦਾ।
ਬਾਕੀ ਤੇਰੇ ਘਰ ਵਾਲਾ ਨਾ ਕਹੇ ਵੀ ਕਿਤੇ ਵੀ ਉਹ ਤੂੰ ਤਾਂ
ਵੀ ਉਹਦਾ ਤਾਂ ਤੈਨੂੰ ਪਤਾ ਹੀ ਆ, ਕਹੇ ਜਾਗਾ।
ਰੰਗੇ ਕੋਲੇ ਹੋ ਗਈ, ਵੀ ਉਹਨਾਂ ਦੇ ਕਿਉਂ ਜੰਨੀ ਏ?
ਉਹ ਤਾਂ ਮੈਨੂੰ ਰੋਕਦਾ ਗਾ, ਉਹਨਾਂ ਦੇ ਨਾ ਜਾਇਆ ਕਰਕੇ, ਫਲਾਨੇ ਦੇ ਜਾ, ਢਿਮਕੇ ਦੇ ਜਾ, ਪਰ ਮੈਨੂੰ ਜਿੱਥੇ ਲੋਟ ਲੱਗਦਾ ਮੈਂ ਉੱਥੇ ਹੀ ਜਾਂਦੀ ਆ। ਮੈਂ ਨੀ ਉਹਦੀ ਮੰਨਦੀ ਹੈਗੀ।
ਓਏ ਆਹੋ, ਮੈਂ ਤੈਨੂੰ ਦੱਸਦਾ, ਇਹ ਵੀ ਸਿਆਣੀ ਬੰਦੇ ਕੋਲੇ ਜ਼ਰੂਰੀ ਜਾਣਾ ਹੁੰਦਾ ਹੈ। ਇੱਥੇ ਤੈਨੂੰ ਕੋਈ ਰੋਕ ਟੋਕ ਤਾਂ ਨਹੀਂ ਕੋਈ?
ਉਹੀ ਤਾਂ ਗੱਲ ਆ।
ਜਦੋਂ ਮਰਜ਼ੀ ਆ, ਜਦੋਂ ਮਰਜ਼ੀ। ਹੁਣ ਜੇ ਕੱਦੂ ਕੇ ਵਾਗੀ, ਕੱਦੂ ਤੋਂ ਲੁੱਚਾ ਲੰਡਾ ਬੰਦਾ ਹੈ।
ਤਾਂ ਹੀ ਨਹੀਂ ਮੈਂ ਜਾਂਦੀ ਉਹਨਾਂ ਦੇ।
ਉਹਨਾਂ ਦੇ ਬੇਕਾਰ ਨੇ ਬੰਦੇ ਉਹ।
ਉਹਨਾਂ ਦੇ ਵੀ ਮੈਨੂੰ ਕਹਿੰਦਾ ਕੱਦੂ ਕੇ ਵਗ ਜਾ ਕਰ। ਕੱਦੂ ਕੇ ਤਾਂ ਮੈਂ ਊਂ ਨਹੀਂ ਜਾਂਦੀ।
ਕੱਦੂ ਕੋਈ ਨਹੀਂ ਹੈ ਜਾਣਾ।
ਚੱਲ ਫਿਰ ਮੈਨੂੰ ਵਢਾ ਜਾ ਲੈ, ਮੈਂ ਤਾਂ ਜਾਂਦੀ ਆ।
ਚੱਲੀਏ ਫਿਰ?
ਹੈਂ?
ਅੱਛਾ, ਹੋਰ ਸੁਣਾ ਫਿਰ, ਠੀਕ ਠਾਕ ਰਹਿੰਦੀ ਤੂੰ ਵਧੀਆ?
ਬੇ ਠੀਕ ਨੇ, ਮੇਰੇ ਤਾਂ ਲੱਤਾਂ ਦੁਖੀ ਜਾਂਦੀਆਂ ਨੇ।
ਕਿਉਂ?
ਮੈਂ ਤਾਂ ਦਵਾਈ ਲੈਣੀ ਹੈ ਜਾ ਕੇ।
ਕਾਹਦੀ ਦਵਾਈ ਲੈਣੀ ਹੈ?
ਪਤਾ ਨੀ ਸੈੱਲ ਜੇ ਘਟ ਰਹੇ ਨੇਗੇ। ਬੱਕਰੀ ਬੁੱਕਰੀ ਹੈਗੀ ਆਪਣੇ ਕਿਸੇ ਦੇ?
ਬੱਕਰੀਆਂ ਤਾਂ ਬੱਕਰੀਆਂ ਵਾਲਿਆਂ ਨੂੰ ਪੁੱਛੋ, ਉਹਨਾਂ ਕੋਲ ਘੁੱਗੀ ਬੁੜੇ ਕੋਲੇ ਨੇ ਬੱਕਰੀਆਂ।
ਵੇ ਹੁਣ ਮੈਂ ਘੁੱਗੀ ਬੁੜੇ ਕੋਲ ਜਾਵਾਂ?
ਤੇ ਜਾਂ ਗਾਜੇ ਕੋਲੇ ਜਾਇਆ ਕਰ।
ਤੂੰ ਲੈ ਆਈਂ ਬੋਤਲ ਚ ਘੁੱਟ ਪਵਾ ਕੇ ਦੁੱਧ ਬੱਕਰੀਆਂ ਦਾ।
ਵੈਸੇ ਤਾਂ ਤੇਰੇ ਕੱਢਣ ਲਿਆ ਕੇ ਮੈਂ ਤੈਨੂੰ, ਮੈਂ ਅਗਲੋਂ ਕਿੱਥੋਂ
ਕੋਈ ਨਾ, ਉਹ ਤਾਂ ਕਹਿੰਦਾ ਮੈਂ ਤੇਰੇ ਕੰਮ ਆਜੂ ਵੇਲੇ ਕੁਵੇਲੇ।
ਉਹ ਕੰਮ
ਦੁੱਧ ਹਾਣੀ ਮੋਕ ਮਾਰ ਗਿਆ।
ਉਹ ਮੋਕ ਨਹੀਂ, ਤੂੰ ਆਪ ਜਾ ਕੇ ਗਾਜੇ ਨੂੰ ਕਹਿ ਦੀਂ ਕਦੇ ਭਾਈ ਤੇਰਾ ਦਿਓਰ ਲੱਗਦਾ ਕਿ ਜੇਠ ਲੱਗਦਾ ਗਾ?
ਵੇ ਮੈਨੂੰ ਨਹੀਂ ਪਤਾ ਉਹ ਮੇਰਾ ਕੀ ਲੱਗਦਾ।
ਚਾਹੇ ਗਾਜੇ ਕੋਲੇ ਵਗ ਜੀਂ, ਚਾਹੇ ਘੁੱਗੀ ਕੋਲੇ ਵਗ ਜੀਂ।
ਮੈਂ ਨਹੀਂ ਘੁੱਗੀ ਕੋਲੇ ਜਾਵਾਂ, ਨਾ ਮੈਂ ਚਿੜੀ ਕੋਲੇ ਜਾਵਾਂ। ਤੂੰ ਲਿਆ ਕੇ ਦੇ ਦੀਂ ਮੈਨੂੰ ਦੁੱਧ।
ਚੱਲ ਮੈਂ ਲਿਆ ਦੂੰਗਾ।
ਆਹੋ, ਮੈਥੋਂ ਨੀ, ਮੈਂ ਨਹੀਂ ਉੱਥੇ।
ਤੇ ਐਂ ਕਰੀਂ।
ਹਾਂ।
ਆਥਣੇ ਜੇ 4 ਕੁ ਵਜੇ ਗੋਹਾ ਸਿੱਟ ਆਏਂਗੀ?
ਆਹੋ, ਆ ਜਾਊਂਗੀ।
ਆ ਜਾਏਂਗੀ?
ਆਹੋ।
ਬਸ ਠੀਕ ਹੈ।
ਚੱਲ ਹੁਣ ਤਾਂ ਜਾਵਾਂ ਮੈਂ।
ਹੂੰ?
ਹੁਣ ਤਾਂ ਜਾਵਾਂ।
ਉਹ ਬਹਿ ਜਾ 2 ਮਿੰਟ, ਕੀ ਜਾ ਕੇ ਕਰੇਂਗੀ ਇੱਥੇ? ਵਧੀਆ ਬਹਿ ਜਾ।
ਘਰੇ ਕੰਮ ਕਰੂੰਗੀ।
ਠੰਡੀ ਛਾਂ, ਰੋਟੀ ਖਾਏਗੀ?
ਥੱਲਣ ਵਾਲੀਆਂ ਨੇ। ਹਜੇ ਕਿੱਥੇ ਗੁਲਗੁਲੇ। ਖਾਣੀ ਆ ਹਾਲੇ ਤਾਂ ਰੋਟੀ।
ਪਕਾਵੇਂਗੀ ਜਾ ਕੇ?
ਪਕਾਈ ਤਾਂ ਪਈ ਆ, ਖਾਣ ਵਾਲੀ ਆ।
ਜਵਾਕ ਜੇ ਤਾਂ ਖਾ ਗਏ ਹੋਣਗੇ।
ਜਵਾਕ ਤਾਂ ਸਕੂਲ ਲੈ ਜਾਂਦੇ ਨੇ ਤੜਕੇ ਵੇਲੇ ਪਰੌਂਠੇ ਬਣਾ ਕੇ।
ਤੇ ਉੱਥੇ ਨਹੀਂ ਮਿਲਦੀਆਂ ਉਹਨਾਂ ਨੂੰ ਰੋਟੀਆਂ?
ਮਿਲਦੀ ਆ ਵੀ ਆ।
ਉੱਥੇ ਤਾਂ ਕੜ੍ਹੀ ਚੌਲ ਹੁੰਦਾ।
ਵੇ ਖਾਂਦੇ ਘੱਟ ਨੇਗੇ ਉੱਥੇ।
ਅੱਛਾ, ਤੇਰੇ ਜਵਾਕ ਘੱਟ ਖਾਂਦੇ ਨਾ।
ਆਹੋ, ਚੱਲ ਚੱਲੀਏ ਫਿਰ ਉਹ ਸਾਈਡ ਤੇ।
ਕੀ ਹੋ ਗਿਆ ਤੈਨੂੰ?
ਮੈਨੂੰ ਤਾਂ ਕੁਛ ਨਹੀਂ ਹੋਇਆ।
ਫੇਰ?
ਵੇ ਊਈਂ ਮੇਰਾ ਤਾਂ ਸਿਰ ਜਿਹਾ ਦੁਖੀ ਜਾਂਦਾ ਗਾ।
ਸੋਚਾਂ 'ਚ ਪੈ ਗਈ।
ਸੋਚਾਂ 'ਚ ਤਾਂ ਤਾਂ ਪੈ ਗਈ। ਘਰੇ ਨਾ ਕਬੀਲਦਾਰੀਆਂ ਬਹੁਤ ਪੈ ਰਹੀਆਂ ਨੇ ਮੇਰੇ ਸਿਰ ਤੇ।
ਕਬੀਲਦਾਰੀਆਂ ਤਾਂ ਫਿਰ ਤੈਨੂੰ ਪਤਾ ਹੀ ਹੈਗਾ।
ਵੇ ਆਹ ਮੋਟਰਸਾਈਕਲ ਜਿਹਾ ਤੇਰਾ?
ਹਾਂ।
ਆਉਂਦਾ ਤੈਨੂੰ?
ਤੇ ਹੋਰ ਹੁਣ ਕਿਉਂ ਮੈਂ ਨਹੀਂ ਜਾਣਦਾ?
ਅੱਛਾ।
ਮੋਟਰਸਾਈਕਲ ਤਾਂ
ਫਿਰ ਮੈਨੂੰ ਮੋਟਰਸਾਈਕਲ ਤੇ ਦਵਾਈ ਦਵਾ ਲਿਆਈਂ।
ਕਿੱਥੋਂ?
ਪਿੰਡ, ਨਾਲ ਵਾਲੇ ਪਿੰਡੋਂ।
ਉਹ ਕੋਈ ਸ਼ੱਕ ਨਾ ਕਰ ਲੇ ਵੀ ਬੁੜਾ।
ਵੇ ਨਹੀਂ ਕੋਈ ਸ਼ੱਕ ਕਰਦਾ, ਕੋਈ ਨਹੀਂ।
ਮੈਨੂੰ ਆਇਆ ਮੈਂ ਤੇਰੇ ਘਰ ਵਾਲਾ ਨਾ ਕਿਤੇ ਲੜ ਲੜ ਪਏ।
ਉਹਨੂੰ ਕਿਹੜਾ ਆਪਾਂ ਦੱਸ ਕੇ ਜਾਣਾ।
ਮੈਂ ਤਾਂ ਤੈਨੂੰ ਸ਼ਹਿਰ 'ਚ ਵੀ ਲੈ ਜਾਊਂਗਾ।
ਸ਼ਹਿਰ 'ਚ ਤਾਂ ਕੀ ਕਰਨਾ ਗਾ, ਉਹਨੂੰ ਕਿਹੜਾ ਆਪਾਂ ਦੱਸਣਾ।
ਹੋਟਲ ਹਾਟਲ ਦੀ ਰੋਟੀ ਰਾਟੀ ਵਧੀਆ, ਤੈਨੂੰ ਖਾਣਾ ਦਾਣਾ ਖਵਾ ਲਿਆਉਂਗਾ।
ਵੇ ਨਹੀਂ, ਮੈਂ ਨਹੀਂ ਖਾਂਦੀ ਖਾਣਾ ਦਾਣਾ।
ਸੂਟ ਸਾਟ ਦਵਾ ਦੇਣਾ।
ਸੂਟ, ਹਾਂ, ਸੂਟ ਦਵਾ ਦੇ।
ਹੈਂ?
ਸੂਟ ਦਵਾ ਦੇ।
ਬਸ ਫਿਰ ਹੋਰ ਕੀ ਭਾਲਦੀ ਐ?
ਹੋਰ ਤਾਂ ਮੈਂ ਕੀ ਭਾਲਣਾ।
ਬਸ ਫਿਰ ਸੂਟ ਸਾਟ ਦਵਾ ਦੂੰਗਾ, ਸ਼ਹਿਰ ਚ ਆਪਾਂ ਵਗ ਚੱਲਾਂਗੇ ਇੱਕ ਦਿਨ। ਮੈਂ ਆੜ੍ਹਤੀਆਂ ਤੇ ਨਾਲੇ ਤੈਨੂੰ 500-400, 1000 ਰੁਪਇਆ ਦਵਾ ਦੇਣਾ। ਕਣਕ ਦੇ ਦੂੰਗਾ ਤੈਨੂੰ ਕੁਆਟਲ।
ਕੋਈ ਆ, ਕਣਕ ਦਾ ਮੇਰਾ ਕਰੀਂ, ਕਣਕ ਤਾਂ ਮੇਰੇ ਕੋਲ ਹੈ ਹੀ ਨਹੀਂ ਗੀ ਕਣਕ ਖਾਣ ਨੂੰ।
ਨਹੀਂ ਤੇ ਤੇਰੀ ਸੱਸ ਠੀਕ ਰਹਿੰਦੀ ਐ?
ਵੇ ਉਹ ਤਾਂ ਇਹੀ ਜਿਹੀ ਹੋਈ ਐ।
ਅੱਛਾ।
ਪਤਾ ਤਾਂ ਹੈਗਾ ਤੈਨੂੰ ਕਹੇ ਜਿਹੀ ਐ।
ਓਏ ਐ ਤਾਂ ਮੈਨੂੰ ਪਤਾ ਅੜਬੀ ਐ।
ਪੱਟੇ ਢੋਆ ਹੋਰ ਨੂੰ, ਵਿੱਚ ਉਹਨੂੰ ਦੱਬੇ ਪਹਿਲਾਂ।
ਹੋਰ ਉਹ ਚੱਲ ਨਿਰਵਾਹ ਕਰ ਲੈ। ਊਂ ਤੇਰੇ ਘਰ ਵਾਲਾ ਤਾਂ ਠੀਕ ਰਹਿੰਦਾ ਹੈ?
ਉਹ ਵੀ ਇਹੋ ਜਿਹੀ ਮਾਂ ਵਰਗਾ, ਮਾਂ ਦੇ ਮਗਰ ਲੱਗਦਾ ਕੰਜਰ।
ਇਹ ਤੂੰ ਤਾਂ ਫਸ ਗਈ, ਇੰਨੀ ਸੋਹਣੀ ਕੁੜੀ ਸੀਗੀ।
ਫਸ ਗਈ, ਹੋਰ ਕੀ ਹੈ। ਨਾ ਮੈਂ ਛੱਡਣ ਜੋਗੀ ਆ, ਨਾ ਉਹਨਾਂ ਨੂੰ ਮੈਂ ਤਲਾਕ ਦੇਣ ਜੋਗੀ ਆ।
ਓਏ ਅਸਲ ਬੱਤੀ ਦੇ ਯਾਰ ਦਾ ਸੰਜੋਗਾਂ ਦੀਆਂ ਗੱਲਾਂ ਸਾਰੀਆਂ।
ਉਹੀ ਤਾਂ ਗੱਲ ਆ।
ਹਾਂ, ਪੁਤਲੇ ਵਰਗੀ ਕੁੜੀ ਸੀ, ਊਂ ਹੀ ਫਸ ਗਈ ਤੂੰ ਤਾਂ। ਤੇਰੇ ਭਰਾ ਕੈ ਨਾ?
ਭਰਾ ਤਾਂ ਮੇਰੇ ਹੈਗੇ ਨੇ ਪੰਜ।
ਪੰਜ ਨਾ?
ਆਹੋ।
ਉਹਨਾਂ ਨੇ ਵੀ ਨੀ ਕੁਛ ਸੋਚਿਆ, ਨਾ ਤੇਰੇ ਪਿਓ ਨੇ ਸੋਚਿਆ ਕੁਛ।
ਪਿਓ ਤਾਂ ਮੇਰਾ ਮਰਿਆ ਹੋਇਆ ਹੈ ਨਹੀਂ।
ਉਹ ਜਦੋਂ ਰਿਸ਼ਤਾ ਕਰਿਆ ਉਦੋਂ ਤਾਂ ਜਿਉਂਦਾ ਹੋਊ।
ਕਾਹਨੂੰ, ਮੈਂ ਤਾਂ ਨਿੱਕੀ ਜਿਹੀ ਸੀ ਜਦੋਂ ਮਰ ਗਿਆ ਉਹ।
ਅੱਛਾ, ਤੇਰੀ ਮਾਂ ਨੇ ਵਿਆਹ ਕਰਿਆ ਫਿਰ ਤੇਰਾ, ਹੈਂ?
ਆਹੋ, ਆਹ ਕਲੱਬ ਵਾਲਿਆਂ ਨੇ ਕਰਿਆ ਮੇਰਾ ਵਿਆਹ ਤਾਂ।
ਅੱਛਾ, ਚਲੋ। ਚੱਲ ਫਿਰ ਐਂ ਕਰ।
ਹਾਂ।
ਵੱਢ ਲਾ ਫਿਰ ਰੁੱਗ, ਵਗ ਜਾ।
ਵੱਢ ਲਾ।
ਤੇ 4 ਕੁ ਵਜੇ ਆ ਜਾਏਂਗੀ?
ਆ ਜਾਊਂਗੀ, 4 ਵਜੇ ਆ ਜਾਊਂਗੀ। 4 ਵਜੇ ਨਾ ਆਏਗਾ ਤਾਂ 5 ਵਜੇ ਆ ਜਾਊਂਗੀ।
ਮੈਂ ਤਾਂ ਕਹਿੰਦਾ ਜੀ ਆਥਣੇ ਜਿਹੇ ਨਾਲੇ ਧਾਰ ਕੱਢ ਜੀਂ।
ਹੁਣ ਤੂੰ ਤਾਂ ਉਂਗਲ ਫੜਦੇ ਫੜਦੇ ਨੇ ਪਹੁੰਚਾ ਹੀ ਫੜ ਲਿਆ।
ਮੈਂ ਕੀ ਪਹੁੰਚਾ ਫਿਰ?
ਗੋਹਾ ਸਿੱਟ ਜਾ ਹੁਣ, ਕਿ ਕਹਿੰਦਾ ਧਾਰ ਕੱਢ ਜਾ। ਕੱਲ ਨੂੰ ਪਰੇ ਕਹੇਗਾ ਮੇਰਾ ਚਾਦਰਾ ਵੀ ਧੋ ਜਾ।
ਚਾਦਰਾ ਤਾਂ ਮੈਂ ਆਪੀ ਧੋ ਲੈਣਾ, ਚਾਦਰੇ ਚੂਦਰੇ।
ਹੋਰ ਕੀ ਹੈ ਪੜਿਆ ਉਹ।
ਜਾ।
ਆਏਂ ਜਾਵਾਂ?
ਵਗ ਜਾ, ਆ ਵੇਖ ਪੀਟਰ ਕੋਲ ਦੀ।
ਮੈਂ ਨਹੀਂ ਐਂ ਦੀ ਜਾਂਦੀ।
ਐ ਵਗ ਜਾ।
ਐਂ ਦੀ ਜਾਊਂਗੀ ਮੈਂ ਤਾਂ।
ਜਾ। ਚੱਲ ਵੱਢ ਰੁੱਗ ਚੱਲ ਕੇ, ਆਉਣਾ ਮੈਂ। ਓਏ ਹੋ ਲੈ ਜਾਣੀ, ਹੋ ਲੈ ਜਾ ਬਰਸੀਨ ਜੀ।
ਕਿਹੜੀ?
ਆ ਵੇਖ ਮੂਹਰੇ ਖੜੀ ਚੌਲਿਆਂ ਕੋਲੇ।
ਆ ਲੈ ਜਾ।
ਇਹ ਲੈ ਜਾ। ਆ ਫੜ ਲੈ। ਆਹਾ।
ਵੇ ਮੈਂ ਸੱਚ ਦਾਤੀ ਤਾਂ ਭੁੱਲ ਆਈ।
ਤੇ ਫਿਰ ਹੁਣ ਕਾਹਦੇ ਨਾਲ ਵੱਢੇਂਗੀ?
ਤੇਰੇ ਕੋਲ ਹੈਗੀ ਆ ਕੋਈ ਮੋਟਰ ਤੇ?
ਮੇਰੇ ਕੋਲੇ ਕਿੱਥੇ ਨਾ ਦਾਤੀਆਂ ਇੱਥੇ।
ਫੇਰ ਹੁਣ?
ਅਜੇ ਵਾਢਾ ਨਹੀਂ ਲੈ ਲੈਣਾ ਨਹੀਂ ਦੇਣਾ ਨਹੀਂ ਤੇ ਹੱਥਾਂ ਨਾਲ ਵੱਢ ਲੈ। ਵੱਢ ਲੈ।
ਹੱਥਾਂ ਨਾਲ ਕਿੱਥੇ?
ਉਹ ਵੱਢੀ ਜਾਊਗੀ।
ਆਹਾ।
ਹਾਂ।
ਹੱਥਾਂ ਨਾਲ ਤਾਂ ਮੇਰੇ ਹੱਥ ਖਾ ਜੂ ਇਹ।
ਹੱਥ ਕਾਹਦੇ ਨਾਲ ਖਾ ਜੂਗੀ? ਤੇ ਵੱਢ ਕੇ ਲੈ ਜਾ ਰੁੱਗ।
ਆਹਾ।
ਇਹ ਵੱਢ ਲੈ।
ਚੱਲ ਵੱਢ ਲੈਂਦੀ।
ਬਹਿ ਕੇ ਵੱਢ, ਬਹਿ ਕੇ।
ਬੇ ਬੈਠਿਆ ਨਹੀਂ ਜਾਂਦਾ ਮੈਥੋਂ।
ਕਿਉਂ, ਬੈਠਣ ਨੂੰ ਕੀ ਹੋਇਆ ਤੈਨੂੰ?
ਬੇ ਹੋਣਾ ਤਾਂ ਕੀ ਆ, ਮੈਂ ਕਹਿੰਦੀ ਛੱਡ ਪਰੇ।
ਹਾਂ।
ਮੈਂ ਦਾਤੀ ਲੈ ਕੇ ਆਉਂਗੀ ਘਰੋਂ। ਐ ਤਾਂ ਖੇਡਾਂ ਜੀ ਵਾਲਾ ਕੰਮ ਆ ਜਵਾਕਾਂ ਵਾਲਾ।
ਫੇਰ ਆ ਜੀਂ।
ਫੇਰ ਆਉਣੀ ਆ ਮੈਂ, ਚੰਗਾ।
ਦੁਪਹਿਰੇ ਜਿਹੇ ਆਈਂ।
ਹੈਂ?
ਦੁਪਹਿਰੇ ਜਿਹੇ।
ਆਹੋ, ਮੈਂ ਦੁਪਹਿਰੇ ਜੇ ਆਉਂਗੀ।
ਚੰਗਾ ਠੀਕ।
ਹੁਣ ਮੈਂ ਜਾਨੀ ਆ।
ਜਾਨੀ? ਐਂ ਮੁੜ ਜਾਏਂਗੀ?
ਹੈਂ?
ਐਂ?
ਮੈਂ ਹੁਣ ਜਾਨੀ ਆ, ਦੁਪਹਿਰੇ ਮੁੜ।
ਨਹੀਂ, ਹੁਣ ਖਾਲੀ ਮੁੜੇਂਗੀ?
ਖਾਲੀ ਹੁਣ ਮੇਰੇ ਕੋਲ ਕੁਛ ਹੈ ਹੀ ਨਹੀਂ ਫਿਰ।
ਨਾਲੇ ਕਹੇਂਗੀ ਨਾ ਤਾਂ ਖੇਤ ਆ ਗਈ, ਨਾਲੇ ਹੁਣ ਖਾਲੀ ਮੁੜਦੀ ਐ।
ਤੇ ਫਿਰ ਹੋਰ ਕਰਾਂ ਕੀ?
ਐਂ ਕਰੀਂ, 12 ਕੁ ਵਜੇ ਆ ਜੀਂ।
ਫਿਰ ਆਹੋ, ਰੋਟੀ ਪਾਣੀ ਖਾ ਕੇ ਮੈਂ ਦੁਪਹਿਰੇ ਜਾਊਂਗੀ, ਪੱਲੀ ਉਰੀ ਧਰ ਜਾਨੀ ਐ।
ਤੇਰੀ ਸਲਾਹ।
ਇੱਥੇ ਹੀ ਪਈ ਰਹਿਣ ਦੇ।
ਪੱਲੀ ਉੱਥੇ ਵਿਛਾਈ ਲੈਣਾ ਮੈਂ, ਪੈ ਜਾਊਂਗਾ ਘੰਟਾ।
ਤੂੰ ਵਿਛਾ ਲਾ, ਪੈ ਜਾ, ਮੈਂ ਜਾਨੀ ਆ।
ਤੂੰ ਵਗ ਜਾ, ਮੈਂ ਤੈਨੂੰ ਤਾਂ ਨਹੀਂ ਕਹਿੰਦਾ।
ਚੰਗਾ। ਦਾਤੀ ਦੂਤੀ ਲੈ ਕੇ ਆਉਂਗੀ ਦੁਪਹਿਰੇ ਜੇ।
ਦਾਤੀ ਲੈ ਆਈਂ। ਐਂ ਕਰੀਂ।
ਹਾਂ।
ਘੁੱਟ ਕੁ ਚਾਹ ਦੀ ਲੈ ਆਈਂ ਨਾਲੇ।
ਲੈ ਆਉਂਗੀ।
ਦੋ ਡੱਬ ਰੋਟੀਆਂ ਫੜ ਲਈਂ, ਚੰਗਾ।
ਠੀਕ ਆ, ਠੀਕ ਆ।
ਆ ਭੱਜ।
ਪਰੌਂਠੇ ਨਾ ਲਿਆਵਾਂ ਲਾਹ ਕੇ?
ਉਹ ਪਰੌਂਠੇ ਤਾਂ ਤੂੰ ਕਿਹੜੇ ਖਵਾਉਣੀ ਐ? ਆ ਗਈ ਇੱਥੇ ਚੱਕ ਕੇ ਲੰਮੂ ਕੇ ਕੱਦੂ ਤੋੜ ਲਾਂ, ਹਰਾ ਵੱਢ ਲਾਂ, ਲੈ ਗਈ। ਊਂ ਹੀ ਭਾਲਦੀਆਂ ਨੂੰ ਤੁਰੀਆਂ ਫਿਰਦੀਆਂ, ਉਹ ਕੰਮ ਨਹੀਂ ਧੰਦਾ ਨਹੀਂ ਕਰਾਉਣਾ। ਵੀ ਨਹੀਂ, ਦੋ ਬੱਠਲ ਬੰਦਾ ਗੋਹਾ ਸੁੱਟ ਜੇ, ਪੋਚੇ ਲਾ ਜੇ ਬੰਦਾ, ਇੰਨੇ ਚ ਬੰਦੇ ਦੀਆਂ ਅੱਖਾਂ ਠੰਡੀਆਂ ਹੋ ਜਾਂਦੀਆਂ। ਆਪ ਤਾਂ ਫਲੀ ਤਾਂ ਭਰਾਉਣੀ ਨੀ ਗੀ। ਫਿਰਦੀਆਂ ਤੁਰੀਆਂ ਦੇਖ ਲੈ। ਵਾਹ ਨੀ।